ਨਿਊਜ਼ ਬਾਨਵੇਂ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਰਜਿੰਦਰ ਅਮਨੂ। ਅੱਜ ਇੱਕ ਵਿਸ਼ੇਸ਼ ਰਿਪੋਰਟ ਜੋ ਦਰਸ਼ਕੋ ਤੁਹਾਨੂੰ ਯਾਦ ਹੋਊਗੀ, ਲਗਭਗ ਅੱਜ ਤੋਂ ਕੋਈ ਸਵਾ ਕੁ ਮਹੀਨਾ ਪਹਿਲਾਂ ਗੋਨਿਆਣਾ ਮੰਡੀ ਦਾ ਇੱਕ ਅਧਿਆਪਕ ਜਿਸ ਨੂੰ ਪੁਲਿਸ ਕਸਟਡੀ ਦੇ ਵਿੱਚ ਮਾਰ ਦਿੱਤਾ ਗਿਆ ਸੀ, ਜਿਸ ਦਾ ਪਰਿਵਾਰ ਵੱਲੋਂ, ਸਾਰੀ ਮੰਡੀ ਵੱਲੋਂ, ਸਾਰੇ ਇਲਾਕੇ ਵੱਲੋਂ ਇਹ ਦੋਸ਼ ਲਾਇਆ ਗਿਆ। ਬੜੇ ਧਰਨੇ, ਮੁਜ਼ਾਹਰੇ, ਬੜੇ ਰੋਸ ਮਾਰਚ ਕੀਤੇ ਗਏ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਅੱਜ ਵੀ ਉਸੇ ਦੇ ਸੰਬੰਧ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਰੋਸ ਮਾਰਚ ਕੀਤਾ ਗਿਆ, ਜਿਸ ਵਿੱਚ ਕਈ ਜਥੇਬੰਦੀਆਂ ਨੇ ਹਿੱਸਾ ਲਿਆ। ਸੋ ਪੇਸ਼ ਹੈ ਇੱਕ ਵਿਸ਼ੇਸ਼ ਰਿਪੋਰਟ।
ਅਸੀਂ ਬਸ ਐਂ ਹੁੰਦਾ ਕਿ ਹੁਣ ਕੁਝ ਹੋ ਜੇ, ਹੁਣ ਕੁਝ ਹੋ ਜੇ, ਕਾਸ਼ ਕੋਈ ਹੁਣ ਅਰੈਸਟ ਹੋ ਜੇ, ਵੀ ਇੱਦਾਂ ਦਾ ਕੁਛ ਸੋਚਦੇ ਹਾਂ ਵੀ ਹੋ ਜੇ, ਬਟ ਟਿਲ ਡੇਟ ਇੱਕ ਵੀ ਅਰੈਸਟ ਨਹੀਂ ਹੋਇਆ, ਇੱਕ ਵੀ ਬੰਦਾ ਇਹਨਾਂ ਤੋਂ ਨਾ ਤਾਂ ਕਾਮਨ ਹੈ, ਪੁਲਿਸ ਵਾਲੇ ਤਾਂ ਦੂਰ ਦੀ ਗੱਲ, ਇੱਕ ਵੀ ਜਣਾ ਨੇ। ਮਤਲਬ ਕਾਰਵਾਈ, ਆਪਾਂ ਜੇ ਗੱਲ ਕਰੀਏ ਕਾਰਵਾਈ ਦੀ, ਪੁਲਿਸ ਪ੍ਰਸ਼ਾਸਨ ਨੂੰ ਆਬਵੀਅਸਲੀ ਡਿਸਟ੍ਰਿਕਟ ਲੈਵਲ ਤੇ ਕੇਸ ਚੱਲ ਰਿਹਾ ਹੈ ਐਂਡ ਸਭ ਦੀਆਂ ਜੋ ਬੇਲਸ ਹੈ ਡਿਸਮਿਸ ਹੋ ਚੁੱਕੀਆਂ, ਜਿਹੜੇ ਵੀ ਲੋਕ ਕਲਪ੍ਰਿਟਸ ਨੇ, ਦੋਸ਼ੀ ਨੇ, ਸਭ ਦੀਆਂ ਬੇਲਸ ਡਿਸਮਿਸ ਹੋ ਚੁੱਕੀਆਂ, ਆ ਅਪਡੇਟ ਹੈ। ਐਂਡ ਆਬਵੀਅਸਲੀ ਹੁਣ ਉਹ ਹਾਈ ਕੋਰਟ ਮੂਵ ਕਰਨਗੇ ਤਾਂ ਅਸੀਂ ਵੀ ਤਿਆਰ ਹਾਂ ਉਸ ਚੀਜ਼ ਲਈ। ਹਾਈ ਕੋਰਟ 'ਚ ਅਸੀਂ ਬਿਲਕੁਲ ਤਿਆਰ, ਅਸੀਂ ਸਾਡੀ ਤਿਆਰੀ ਪੂਰੀ ਚੱਲ ਰਹੀ ਹੈ ਇਸ ਚੀਜ਼ ਲਈ।
ਨਰਿੰਦਰਦੀਪ ਦੇ ਕਾਤਲਾਂ ਨੂੰ।